ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਹਿਰੀਨ ਕੌਰ ਤੁਹਾਡਾ ਰਾਇਲ ਕਲੈਕਸ਼ਨ ਤੇ ਸਵਾਗਤ ਕਰਦੀ ਹਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦੇ ਬਲੌਗ ਤੇ ਅਸੀਂ ਦਿਖਾਉਣ ਵਾਲੇ ਸੀ ਕੁਝ dariian। ਇਹ ਸੀ ਨਾਨੀ ਦੀਆਂ ਬੁਣੀਆਂ ਹੋਈਆਂ ਤੇ ਵਿੱਚੋਂ ਮੇਰੀ ਮੰਮਾ ਦੀਆਂ ਵੀ ਆ। ਤੇ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਕਮੈਂਟ ਕਰਕੇ।
dariian ਕਿਸ ਕੰਮ ਆਉਂਦੀਆਂ?
dariian ਮੰਜੇ ਤੇ ਵਿਛਾਉਣ ਵਾਸਤੇ, ਉੱਤੇ ਸੌਂ ਜਾਓ, ਕੇਸ ਲੈ ਲਓ।
ਅੱਛਾ, ਠੀਕ ਹੈ। ਕਿੰਨੀਆਂ ਕੁ ਸੋਹਣੀਆਂ ਲੱਗਦੀਆਂ ਤੈਨੂੰ dariian?
ਮੈਨੂੰ ਬਹੁਤ ਸੋਹਣੀਆਂ ਲੱਗਦੀਆਂ, ਸਪੈਸ਼ਲੀ ਉਹ ਟੀ ਵਾਲੀ।
ਟੀ ਸੈੱਟ ਵਾਲੀ, ਚੱਲ ਉਹ ਵੀ ਦਿਖਾਵਾਂਗੇ ਆਪਾਂ ਟੀ ਸੈੱਟ ਵਾਲੀ। ਚੱਲ ਖੋਲ ਫਿਰ ਇਹਨਾਂ ਨੂੰ ਦਿਖਾ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Harman royal collection and vlogs ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਇੱਕ vlog ਹੋਰ dariian ਦੇ ਨਾਲ ਰਿਲੇਟਡ ਹੀ ਬਣਾਇਆ ਤੇ ਅੱਜ dariian ਦਿਖਾ ਰਹੀ ਹੈ ਮਹਿਰੀਨ। ਜਿਸ ਦਿਨ ਪਹਿਲਾਂ ਆਪਾਂ dariian ਦੇਖੀਆਂ ਸੀ, ਉਹ ਦਿਖਾਈਆਂ ਸੀ ਅਮਰੀਨ ਨੇ, ਤੇ ਇਹ dariian ਵੀ ਉਦਣ ਹੀ ਨਿਕਲੀਆਂ ਸੀ ਜੀ, ਪਰ ਉਸ ਦਿਨ ਮੈਨੂੰ ਇਵੇਂ ਲੱਗਿਆ ਵੀ ਜਿਵੇਂ ਕਹਿ ਦਈਏ ਕੁਝ ਕੁ ਖੇਸ ਵਗੈਰਾ ਸਿੱਲ ਫੜੀ ਬੈਠੇ ਸੀ ਤੇ ਧੁੱਪ ਲਵਾਉਣੀ ਚਾਹੀਦੀ ਹੈ ਬਿਸਤਰਿਆਂ ਨੂੰ ਥੋੜ੍ਹੇ ਜਿਹੇ ਟਾਈਮ ਤੋਂ। ਤੇ ਪਰ ਮੈਂ ਤਾਂ ਜਿੱਦਣ ਦੇ ਅਸੀਂ ਨਵੇਂ ਘਰ 'ਚ ਸ਼ਿਫਟ ਹੋਏ ਆ, ਦੁਬਾਰਾ ਪੇਟੀਆਂ ਹੀ ਨਹੀਂ ਖੋਲ੍ਹੀਆਂ ਹਨਾ, ਅੱਠ ਨੌ ਸਾਲ ਹੋ ਗਏ। ਤੇ ਆਪਾਂ ਇਹਨਾਂ ਨੂੰ ਧੁੱਪ ਲਵਾਈ ਸੀ ਅੱਜ, ਤੇ ਫਿਰ ਮੈਨੂੰ ਲੱਗਿਆ ਕਿ ਅੱਜ ਚਲੋ ਦਿਖਾ ਦਿੰਦੇ ਹਾਂ। ਮੈਂ ਦੁਬਾਰੇ ਲਿਫਾਫਿਆਂ 'ਚ ਪਾਤੀਆਂ ਸੀ ਤੇ ਪਰ ਮਹਿਰੀਨ ਦੀ ਜਿਹੜੀ ਜਿੱਦ ਸੀਗੀ, ਕਹਿੰਦੀ ਮੰਮਾ ਉਦਣ ਦੀਦੀ ਨੇ ਦਿਖਾਈਆਂ ਸੀ, ਅੱਜ ਮੈਂ ਦਿਖਾਉਣੀਆਂ ਨੇ। ਤੇ ਇਹ ਦਰੀ ਵੀ ਹੈਗੀ ਹੈ ਜੀ ਯੈਲੋ ਕਲਰ ਦੀ। ਇਹ ਯੈਲੋ ਕਲਰ ਦੀ ਆ, ਸਰੋਂ ਫੁੱਲਾਂ ਦਾ ਕਲਰ ਆ ਤੇ ਬਹੁਤ ਸੋਹਣੀ ਦਰੀ ਆ, ਬਹੁਤ ਸੋਹਣੇ ਫੁੱਲ ਪਾਏ ਹੋਏ ਆ। ਤੇ ਇਹਦੀ ਆ ਵੀ ਜਾਲੀ ਬਹੁਤ ਸੋਹਣੀ ਬੰਨੀ ਹੋਈ ਆ, ਗੰਢਾਂ ਦੀ ਜਾਲੀ ਆ ਨਾ, ਗੰਢਾਂ ਦੇ ਦੇ ਕੇ। ਹੁਣ ਤਾਂ ਤਕਰੀਬਨ ਸਾਰੇ ਹੀ ਐਵੇਂ ਬੰਨ੍ਹਦੇ ਆ ਨਾ ਪੱਖੀ, ਇਸ ਤਰੀਕੇ ਨਾਲ ਇਹ 'ਚ ਪੱਖੀ ਬਣ ਜਾਂਦੀ ਹੈ, ਪੱਖੀ ਦੀ ਜਾਲੀ ਹੈ।
ਆ ਦੇਖੋ, ਇੱਥੇ ਇੱਕ ਫੁੱਲ ਬਣਾਇਆ ਹੋਇਆ, ਸਮਝੋ ਬਸ ਦਿਖੇ ਨਾ, ਬਟ ਕਈ ਕਈ ਲੱਗ ਗਿਆ।
ਹੂੰ ਆ ਦੇਖੋ, ਨਹੀਂ ਨਹੀਂ, ਆ ਐਂ ਦੀਂਦਾ ਪੁੱਤ, ਐਂ ਫੜੇ ਤੂੰ। ਇਹ ਫਿਰ ਨਾ ਇਕੱਠੀ ਹੋ ਜਾਂਦੀ ਜਦੋਂ ਆਪਾਂ ਛੱਡ ਦਿੰਨੇ ਆ, ਐਂ ਦੀਂਦਾ ਦੇ ਆ ਦੇ ਬਣਦੀ ਹੈ ਨਾ ਪੱਖੀ।
ਵਾਓ, ਆ ਦੇਖੋ, ਬਰੀਕ ਬਰੀਕ ਕੰਮ ਇੱਥੇ ਵੀ ਕੀਤਾ ਹੋਇਆ।
ਹਾਂ, ਇਹ ਸਾਰੀਆਂ ਐਂ ਗੱਠਾਂ ਦੇ ਦੇ ਕੇ, ਕਿਉਂਕਿ ਜਦੋਂ ਆਪਾਂ ਦਰੀ ਬੁਣਦੇ ਨਾ ਉਦੋਂ ਤਾਣਾ ਕੀ ਤੋਂ ਸੰਘਣਾ ਹੋਇਆ।
ਕਿੰਨੀ ਕੁ ਮੁਸ਼ਕਿਲ ਨਾਲ ਹੋਇਆ ਹੋਊਗਾ।
ਇਹ ਤੁਹਾਡੀ ਮਾਮੀ ਤੋਂ ਪੁੱਛੀ, ਇਹ ਮੈਨੂੰ ਨਹੀਂ ਪਤਾ, ਮੈਂ ਤਾਂ ਕਾਲਜ ਵਗ ਜਾਂਦੀ ਸੀਗੀ। ਤੇ ਇਹਦੇ ਵੀ ਡੋਰੇ ਇਸ ਤਰੀਕੇ ਦੇ ਪਾਏ ਹੋਏ ਆ ਜੀ, ਆਹ ਵਾਲੇ ਡੋਰੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਆਹ ਵਾਲੀ ਚੀਜ਼ ਪਹਿਲਾਂ ਕਿਹਦੀ ਕਿਹਦੀ dariian ਦੇ ਵਿੱਚ ਦੇਖੀ ਹੋਈ ਆ। ਪੁਰਾਣੀਆਂ ਮੇਰੀਆਂ ਭੈਣਾਂ ਜਿਹੜੀਆਂ dariian ਬੁਣੀਆਂ ਨੇ, ਉਹ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ ਹਨਾ। ਤੇ ਇਹ ਵਾਲੀ ਦਰੀ ਇਸ ਤਰੀਕੇ ਨਾਲ ਫੁੱਲਾਂ ਦੀ ਹੈ ਜੀ, ਸੋ ਮੇਰੇ ਮੰਮਾ ਬਾਹਲੇ ਮਤਲਬ ਕਿ ਕਲਰ ਜਿਵੇਂ ਪਹਿਲਾਂ ਵਾਲੀਆਂ ਦਰੀਆਂ ਚੋਂ ਬਚੇ ਹੋਏ ਸੀ, ਆ ਬਲੂ ਕਲਰ ਇੱਥੇ ਪਾਤਾ, ਪਿੰਕ ਵੀ ਦਰੀ ਸੀਗੀ ਫੁਲਕਾਰੀ ਵਾਲੀ ਹਨਾ, ਉਹ ਇਹਦੇ 'ਚ ਪਾਤਾ, ਇੱਕ ਫਰੋਜ਼ੀ ਕਲਰ ਦੀ ਭੋਏ ਆ, ਉਹ ਵੀ ਇਹਦੇ 'ਚ ਪਾਤਾ।
ਪਿੰਕ, ਹਾਂ, ਬਲੂ। ਵਾਈਟ ਹੋਣੀ ਆਉਂਦਾ, ਵਾਈਟ,
ਤੇ ਜਿਹੜੇ ਕਲਰ ਸਾਨੂੰ ਜ਼ਰੂਰਤ ਪੈਂਦੀ ਸੀ, ਜਿਵੇਂ ਆਹ ਵਾਲਾ ਵਾਈਟ ਹੈ, ਇਹ ਵਾਈਟ ਸੂਤ ਨਹੀਂ ਹੈਗਾ, ਇਹ ਵਾਈਟ ਪਸ਼ਮ ਯੂਜ਼ ਕੀਤੀ ਗਈ ਆ। ਤੇ ਮੰਮਾ ਜਿਹੜੀ ਘਟ ਜਾਂਦਾ ਸੀ ਕਲਰ, ਉਹ ਪਸ਼ਮ ਲੈ ਆਉਂਦੇ ਸੀਗੇ।
ਪਿੰਕ, ਵਾਈਟ, ਪਿੰਕ।
ਦੇਖੋ ਕਿੰਨੇ ਸੋਹਣੇ ਲੱਗਦੇ ਆ ਹਨਾ, ਗੋਭੀ ਦੇ ਫੁੱਲ ਨੇ ਨੀਚੇ ਆ ਜਿਵੇਂ ਜੜ ਬਣੀ ਹੋਈ ਆ। ਸੋ ਆ ਪੱਤਿਆਂ ਦੀ ਤਰ੍ਹਾਂ ਹੋ ਗਈ ਤੇ ਵਿਚਕਾਰ ਸੈਂਟਰ ਦੇ ਵਿੱਚ ਫੁੱਲ ਹੋ ਗਏ। ਤਾਂ ਇਹਦੇ ਵਿੱਚ ਟੋਟਲ ਪੰਜ ਫੁੱਲ ਪਾਏ ਗਏ ਆ, ਦਸ ਫੁੱਲ ਨੇ, ਮਤਲਬ ਕਿ ਦੋ ਦੋ ਦੀਆਂ ਲਾਈਨਾਂ ਨੇ। ਇਹ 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 ਹਾਂਜੀ, ਇਹ ਹੈਗੀ ਆ ਅਗਲੀ ਦਰੀ। ਇਹ ਨਾ ਬਲੂ ਜਿਹਾ ਕਲਰ ਦਿਸ ਰਿਹਾ, ਪਰ ਇਹ ਬਲੂ ਕਲਰ ਨਹੀਂ ਹੈਗਾ, ਜਾਮਨੀ ਕਲਰ ਦੀ ਦਰੀ ਆ। ਇਹਦੀ ਜਿਹੜੀ ਭੋਏ ਆ ਜਾਮਨੀ ਕਲਰ ਦੀ ਆ, ਕਿਉਂਕਿ ਵੀਡੀਓ ਦੇ ਵਿੱਚ ਨਾ ਕਾਫੀ ਵਾਰੀ ਫਰਕ ਪੈ ਜਾਂਦਾ। ਨਹੀਂ ਬੇਟੇ, ਬਲੂ ਹੀ ਨਜ਼ਰ ਆ ਰਿਹਾ। ਕਿੰਨੀ
ਇਹ ਕਿਹਦੇ ਫੁੱਲ ਨੇ? ਇਹਦੇ ਫੁੱਲ ਜੋ ਕਿ ਬਲੂ ਕਲਰ ਤੇ ਮੰਮਾ ਤੇ ਯੈਲੋ ਕਲਰ।
ਹਾਂ, ਆ ਫਰੋਜੀ ਯੈਲੋ ਕਲਰ ਦੇ ਹਨਾ, ਇਸ ਤਰੀਕੇ ਨਾਲ ਫੁੱਲ ਇਹਦੇ ਮਿਕਸ ਕਰਕੇ ਪਾਏ ਗਏ ਆ
ਬਾਅਦ ਚੋਂ ਆ ਪੱਤੀਆਂ ਬਣਾਤੀਆਂ ਸੀ ਨਾਨੀ ਨੇ। ਨਾਨੀ ਨੇ ਪੱਤੀਆਂ ਬਣਾਤੀਆਂ ਸੀ ਤੇ
ਨਾਨੀ ਨੇ। ਦੇਖੇ ਦੂਰੋਂ ਦੇਖਿਓ, ਇੱਕ ਚੀਜ਼ ਦੇਖਿਓ, ਦੂਰੋਂ ਇੰਨੀ ਸੋਹਣੀ ਲੱਗ ਰਹੀ ਹੈ।
ਆ ਨਾਨੀ ਨੇ ਪੱਤੀਆਂ ਬਣਾਈਆਂ।
ਬਲੂ ਕਲਰ ਜੋ ਉਸ ਤੋਂ ਵੀ ਜ਼ਿਆਦਾ ਕਲਰ ਸੋਹਣੇ ਲੱਗ ਰਿਹਾ ਹੈ, ਰਿਐਲਿਟੀ ਨਾਲੋਂ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਬਲੂ ਦਾ ਕਰਕੇ ਲੱਗ ਰਹੀ ਆ। ਤੇ ਇਹ ਹੈਗੀ ਹੈ ਜੀ ਜਾਮਨੀ ਕਲਰ ਦੀ ਭੋਏ ਆ ਇਹਦੀ, ਤੇ ਯੈਲੋ, ਪਿੰਕ, ਵਾਈਟ, ਫਰੋਜੀ ਤੇ ਗ੍ਰੀਨ ਕਲਰ ਦੇ ਜਿਹੜੇ ਫਲਾਵਰਸ ਪਾਏ ਗਏ ਆ। ਗ੍ਰੀਨ ਕਲਰ ਦੀਆਂ ਇਹਦੀਆਂ ਪੱਤੀਆਂ ਨੇ ਤੇ ਆਹ ਵਾਲੇ ਤਿੰਨ ਜਿਹੜੇ ਇਹਦੇ ਵਿੱਚ ਫੁੱਲ ਪਾਏ ਗਏ ਆ ਹਨਾ। ਜੇ ਮੈਂ ਦੂਰੋਂ ਕਰਾਂ ਕੈਮਰਾ, ਮੈਂ ਦੂਰੋਂ ਕਰ ਰਹੀ ਹਾਂ ਤੇ ਬਹੁਤ ਸੋਹਣੀ ਲੱਗ ਰਹੀ ਹੈ ਪਈ ਇਹ ਵੀ। ਸੋ ਮੇਰੀਆਂ ਭੈਣਾਂ, ਜਿਨ੍ਹਾਂ ਦੇ ਕਿਸੇ ਦੇ ਘਰੇ ਐਦਾਂ ਦੀਆਂ ਚੀਜ਼ਾਂ ਪਈਆਂ ਨੇ, ਪੁਰਾਣੇ ਝੋਲੇ ਪਏ ਆ, ਫੁਲਕਾਰੀਆਂ ਪਈਆਂ, ਪੁਰਾਣੇ ਬਾਗ ਪਏ ਆ, ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਆ, ਆਪਾਂ ਵੀਡੀਓ ਪਾਵਾਂਗੇ। ਜਿੰਨਾ ਵੀ ਪੁਰਾਣਾ ਸੱਭਿਆਚਾਰ ਸਾਂਭਿਆ ਹੋਇਆ, ਕੋਈ ਪੁਰਾਣੀਆਂ ਪੱਖੀਆਂ ਪਈਆਂ ਨੇ, ਮੇਰੇ ਨੇੜੇ ਤੇੜੇ ਦੇ ਏਰੀਏ ਦੇ ਨੇ ਜੋ ਵੀ ਹਨਾ, ਕਿਉਂਕਿ ਮੈਂ ਬਹੁਤੀ ਦੂਰ ਤਾਂ ਨਹੀਂ ਜਾ ਸਕਦੀ ਜੀ, ਬੱਚੇ ਛੋਟੇ ਆ। ਤੇ ਅਗਲਾ ਅਮਰੀ, ਹਾਂ ਅਮਰੀਨ ਕਹਤਾ, ਮਹਿਰੀਨ ਖੋਲੀ ਜਾਂਦੀ ਹੈ ਜੀ ਦਰੀ। ਇਹਦਾ ਵੀ ਜਿਹੜਾ ਕਲਰ ਹੈ ਵੀਡੀਓ ਦੇ ਵਿੱਚ ਸਹੀ ਨਹੀਂ ਆ ਰਿਹਾ।
ਇਹ ਸਕਾਈ
ਇਹ ਹੈਗਾ ਗ੍ਰੀਨ ਕਲਰ
ਡਾਰਕ ਨਹੀਂ
ਜਿਹੜਾ ਆ ਵਾਲਾ, ਇੱਕ ਮਿੰਟ, ਇੰਨਾ ਹੀ ਡਾਰਕ ਨਹੀਂ ਪੁੱਤ, ਜਿਹੜਾ ਆ ਵਾਲਾ ਪੱਤੀਆਂ ਦਾ ਗ੍ਰੀਨ ਕਲਰ ਹੈ ਨਾ, ਉਹ ਵਾਲਾ ਆ ਵਾਲਾ ਗ੍ਰੀਨ ਕਲਰ ਹੈ, ਭੋਏ ਹੈ ਜੀ ਗ੍ਰੀਨ ਕਲਰ ਦੀ। ਤੇ ਇਹ ਵਾਲੀ ਦਰੀ ਹੈਗੀ ਹੈ ਜੀ ਤਿਤਲੀਆਂ ਦੀ ਦਰੀ ਹੈ,
ਨਹੀਂ ਨਹੀਂ ਬੜਾ ਡਾਰਕ ਹੈ ਨਾ ਹੀ ਵਧੀਆ ਲੱਗਦਾ।
ਸਰੋਂ ਫੁੱਲਾਂ, ਸਰੋਂ ਫੁੱਲਾਂ ਪਿੰਕ ਤੇ ਵਾਈਟ ਸਰੋਂ ਫੁੱਲਾ ਕਲਰ ਹੈ, ਗੁਲਾਬੀ ਹੈ, ਡਾਰਕ ਗੁਲਾਬੀ ਜਿਹਨੂੰ ਆਪਾਂ ਰਾਣੀ ਕਲਰ ਕਹਿ ਦਈਏ, ਤੇ ਚਿੱਟੇ ਰੰਗ ਦੀਆਂ। ਸੋ ਇਹਦੇ ਵਿੱਚ ਪਾਈਆਂ ਗਈਆਂ ਨੇ ਜੀ ਤਿਤਲੀਆਂ, ਤਿੰਨ ਤਿੰਨ ਦੀਆਂ ਜਿਹੜੀਆਂ ਲਾਈਨਾਂ ਸੀ, ਤੇ ਇਹਦੇ ਡੋਰੇ ਵੀ ਸਿੰਪਲ ਜਿਹੜੇ ਕਲਰ ਆਪਣੇ ਕੋਲੇ ਬਚ ਜਾਂਦੇ ਸੀ ਨਾ, ਉਹਨਾਂ ਦੇ ਪਾਏ ਹੋਏ ਆ। ਇਹਦੇ ਵਿੱਚ ਕੋਈ ਡਿਜ਼ਾਈਨ ਨਹੀਂ ਕੀਤਾ। ਕਈ ਵਾਰੀ ਮੰਮਾ ਕਹਿੰਦੇ ਸੀ ਨਹੀਂ ਕਰਨਾ, ਛੱਡ ਪਰੇ, ਸਾਰੀਆਂ 'ਚ ਹੀ ਲੱਗ ਜਾਂਦੀ ਆ ਤੂੰ ਤਾਂ ਮੈਨੂੰ ਕਹਿੰਦੀ। ਤੇ ਇਹਦੀ ਵੀ ਜਿਹੜੀ ਜਾਲੀ ਹੈ, ਇਹ ਜਾਲੀ ਮੰਮੀ ਦੀ ਪੱਖੀ ਤੋਂ ਦੇਖ ਕੇ ਬਣੀ ਸੀ। ਪੱਖੀ ਸੀਗੀ ਮੰਮਾ ਦੀ, ਤਾਰਾਂ ਦੀ ਪੱਖੀਆਂ ਹੁੰਦੀਆਂ ਸੀ ਪਹਿਲਾਂ, ਬੈਂਤ ਦੀਆਂ ਤਾਰਾਂ ਦੀਆਂ। ਜੇ ਸਾਡੇ ਘਰੇ ਪਈ ਹੋਈ ਕੋਈ, ਆਪਾਂ ਜਿੱਦਣ ਗਏ ਤਾਂ ਜ਼ਰੂਰ, ਕਿਉਂਕਿ ਮੇਰੇ ਜ਼ਿਆਦਾ ਮੰਮਾ ਦੀਆਂ ਦੋ ਤਿੰਨ ਪੱਖੀਆਂ ਅਸੀਂ ਦੇਖੀਆਂ ਨੇ। ਤੇ ਆਹ ਖੇਸ ਚਿੱਟੇ ਦੇ ਵਿੱਚ ਲਪੇਟੀ ਹੋਈ ਸੀ, ਮਹਿਰੀਨ ਇਹ ਵੀ ਚੱਕ ਲਿਆਈ। ਮੇਰੇ ਯਾਦ ਇਹ ਖੇਸ ਮੈਨੂੰ ਮੇਰੇ ਨਾਨੀ ਨੇ ਦਿੱਤਾ ਸੀ। ਉਹਨਾਂ ਦੇ ਮਰਨ ਤੋਂ ਪਹਿਲਾਂ ਨਾ, ਉਹ ਜਿੱਦਣ ਪੈਨਸ਼ਨ ਲੈਣ ਗਏ ਆ, ਲਾਸਟ ਪੈਨਸ਼ਨ ਲੈ ਕੇ ਆਏ ਸੀ ਦੋ ਤਿੰਨ ਮਹੀਨੇ ਪਹਿਲਾਂ ਮਰਨ ਤੋਂ, ਦਾਦੀ ਦੀ ਨਾਨੀ ਦੀ ਡੈਥ ਹੋਣ ਤੋਂ ਪਹਿਲਾਂ, ਹਨਾ। ਜਿਹੜਾ ਜਿਹੜਾ ਕੋਈ ਬਰਨਾਲੇ ਦੇ ਏਰੀਏ ਦਾ ਤਪੇ ਤੋਂ, ਤਪੇ ਜਿਹੜਾ ਖੱਦਰ ਬਹੁਤ ਵਧੀਆ ਮਿਲ ਜਾਂਦਾ ਇੱਦਾਂ ਦੀਆਂ ਚੀਜ਼ਾਂ। ਤਾਂ ਨਾਨੀ ਨਾ ਆਪਦੀਆਂ ਚਾਰਾਂ ਕੁੜੀਆਂ ਵਾਸਤੇ, ਜਿਹੜੀਆਂ ਮੰਮਾ ਹੋਰਾਂ ਸੀਗੀਆਂ, ਚਾਰੇ ਭੈਣਾਂ ਸੀ, ਮੈਂ ਵੀ ਇਕੱਲੀ ਭੈਣ ਆ, ਮੇਰੇ ਮਾਸੀ ਜੀ ਦੀ ਬੇਟੀ ਉਹ ਵੀ ਇਕੱਲੀ ਆ, ਤੇ ਮੇਰੇ ਜਿਹੜੇ ਦੂਸਰੇ ਮਾਸੀ ਜੀ ਜਿਨ੍ਹਾਂ ਦੀ ਡੈਥ ਹੋਈ ਹੋਈ ਆ ਨਾ, ਉਹਨਾਂ ਦੀ ਵੀ ਇੱਕੋ ਹੀ ਬੇਟੀ ਸੀ। ਕਹਿੰਦੇ ਤੁਸੀਂ ਆਪਦੀਆਂ ਕੁੜੀਆਂ ਨੂੰ ਦੇ ਦਿਓ, ਤੇ ਜਿਹੜੇ ਮੇਰੇ ਸਾਰਿਆਂ ਤੋਂ ਛੋਟੇ ਮਾਸੀ ਆ, ਉਹਨਾਂ ਦੇ ਦੋ ਬੇਟੇ ਬੇਟੇ ਆ, ਉਹਨਾਂ ਨੂੰ ਕਹਿੰਦੇ ਤੂੰ ਭਾਵੇਂ ਆਪ ਵਰਤ ਲਈ, ਹਨਾ। ਤਾਂ ਚਾਰਾਂ ਬੇਟੀਆਂ ਵਾਸਤੇ ਜਾਂਦੇ ਹੋਏ ਲਾਸਟ ਨਿਸ਼ਾਨੀ ਦੇ ਗਏ ਸੀ ਹਨਾ, ਦੋ ਦੋ ਖੇਸ। ਤੇ ਬੰਦੇ ਮੁੱਕ ਜਾਂਦੇ ਆ ਜੀ, ਚਲੇ ਜਾਂਦੇ ਆ, ਜਿਹੜੇ ਚਲੇ ਜਾਂਦੇ ਉਹ ਕਦੇ ਨਹੀਂ ਆਉਂਦੇ, ਪਰ ਜਿਹੜੀਆਂ ਉਹਨਾਂ ਦੀਆਂ ਯਾਦਾਂ ਨੇ ਹਨਾ, ਉਹ ਯਾਦਾਂ ਰਹਿ ਜਾਂਦੀਆਂ। ਅੱਜ ਜਦੋਂ ਮਹਿਰੀਨ ਨੇ ਕੱਢਿਆ ਤੇ ਮੇਰੇ ਗੱਲ ਉਹਦੀ ਯਾਦ ਆ ਵੀ ਵੀ ਆਹ ਚੀਜ਼ ਨਾਨੀ ਨੇ ਦਿੱਤੀ ਸੀਗੀ। ਇਹਦੇ ਵਿੱਚ ਮੰਮਾ ਨੇ ਦਰੀ ਲਪੇਟ ਕੇ ਰੱਖੀ ਹੋਈ ਸੀ। ਤੇ ਖੇਸ ਦੇਖਿਓ ਐਨੇ ਮਤਲਬ ਕਿ ਵੱਡੇ ਨੇ ਹਨਾ, ਜਮਾ ਮਤਲਬ ਕਿ ਇੱਕ ਪੱਟ ਦੇ ਆ, ਜਿਹਨੂੰ ਇੱਕ ਪੱਟ ਦੇ ਕਹਿ ਦਈਏ, ਇੱਕ ਪੱਟ ਦਾ ਖੇਸ ਹੈ ਇਹ ਵਾਈਟ ਕਲਰ ਦਾ।
ਮੰਮਾ ਇਧਰੋਂ,
ਦੋ ਅਸੀਂ ਲਗਾਏ ਹੋਏ ਆ ਤੇ ਦੋ ਬਾਅਦ ਚ ਮੰਮਾ ਲੈ ਕੇ ਆਏ ਸੀਗੇ।
ਮੈਂ ਇਧਰੋਂ ਮੇਰੇ
ਮੇਰੇ ਕੋਲੇ ਚਾਰ ਖੇਸ ਨੇ ਇਹ।
ਮੰਮਾ, ਮੰਮਾ, ਮੰਮਾ,
ਹਾਂਜੀ, ਇਹ ਲਾਸਟ ਦਰੀ ਦਿਖਾ ਰਹੀ ਹਾਂ ਮੈਂ, ਦਰੀਆਂ ਹੋਰ ਵੀ ਹੈ।
ਇਹ
ਇਹ ਤੋਂ ਬਾਅਦ ਜਿਸ ਦਿਨ ਕਦੇ ਪੇਟੀ ਖੋਲਣ ਦਾ ਮੌਕਾ ਮਿਲਿਆ ਦੂਸਰੀ, ਤੇ ਆਪਾਂ ਉਦੋਂ ਦਿਖਾਵਾਂਗੇ। ਹੁਣ ਇਹਦੀ ਡਿਟੇਲ ਹੈ ਜਿਹੜੀ ਇਹ ਦੇਊਗੀ ਮਹਿਰੀਨ। ਬੋਲੋ ਮਹਿਰੀਨ।
ਇਹ ਆ ਇਹ ਆ ਜੀ ਕਿਊ ਸ਼ਾਰਟ ਵਾਲੀ ਦਰੀ।
ਇਹ ਹੈਟੀ ਸੈੱਟ ਵਾਲੀ ਦਰੀ।
ਇਹ ਜਗ੍ਹਾ orange and yellow mix ਦੀ ਆ ਜਾਂ ਬਲੈਕ।
ਔਰੇਂਜ ਕਲਰ ਹੈ।
ਹਾਂ, ਯੈਲੋ ਵੀ ਪਿੱਛੇ ਆ।
ਮੰਮੀ, ਲਾਈਟ ਆਫ ਫਾਇਰ।
ਨਹੀਂ ਪੁੱਤੇ, ਕੋਈ ਫਿੱਕਾ ਰਹਿ ਜਾਂਦਾ, ਕਿਤੇ ਗੂੜਾ ਹੋ ਜਾਂਦਾ। ਪਹਿਲਾਂ ਵਾਲੇ ਜਿਹੜੇ ਕਲਰ ਹੁੰਦੇ ਸੀ ਨਾ, ਉਹ ਐਵੇਂ ਹੀ ਹੁੰਦੇ ਸੀ।
ਕਲਰ।
ਹਾਂਜੀ, ਇਹ ਦਰੀ ਹੈਗੀ ਆ ਮੇਰੇ ਮੰਮਾ ਦੀ, ਉਹਨਾਂ ਦੇ ਵਿਆਹ ਵੇਲੇ ਦੀ ਦਰੀ ਆ। ਜੇ ਗੱਲ ਕਰੀਏ, ਕਹਿਣ ਦਾ ਮਤਲਬ ਅੱਜ ਤੋਂ ਪੰਤਾਲੀ ਕੁ ਸਾਲ ਪਹਿਲਾਂ ਦੀ ਦਰੀ ਆ, ਹਨਾ। ਜਿਹੜਾ ਉਹ ਟਾਈਮ ਸੀਗਾ, ਉਹ ਟਾਈਮ ਮਤਲਬ ਕਿ ਕਲਰ ਘਰੇ ਰੰਗਦੇ ਸੀਗੇ, ਉਬਾਲ ਕੇ ਪਾਣੀ ਦੇ ਵਿੱਚ ਉਬਾਲੀ ਜਾਣੇ, ਫਿਰ ਸੂਤ ਨੂੰ ਭਿਉਂ ਦੇਣਾ। ਤੇ ਇਹ ਦਰੀ ਹੈਗੀ ਆ ਜੀ ਟੀ ਸੈੱਟ ਦੀ। ਆ ਦੇਖੋ, ਆ ਕੱਪ ਬਣੇ ਹੋਏ ਆ ਨਾ, ਕਿਵੇਂ ਬਣਾਏ ਹੋਏ ਆ। ਮੈਂ ਸਿੱਧੇ ਇੱਕ ਪਾਸੇ ਜਾਵਾਂ।
ਆ ਦੇਖੋ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪੁੱਤ। ਹਾਂਜੀ, ਮੈਂ ਇੱਥੋਂ ਦਿਖਾ ਰਹੀ ਹਾਂ। ਇਹ ਦੇਖੋ, ਕੱਪ ਜਮਾ ਜਿਵੇਂ ਐਜ਼ it is cup ਹੁੰਦਾ ਆਪਣਾ। ਕੱਪ ਦੀ ਡੰਡੀ ਵੀ ਲੱਗੀ ਹੋਈ ਹੈ, ਕੱਪ ਦਾ ਸਟੈਂਡ ਵੀ ਬਣਿਆ ਹੋਇਆ, ਕਿਉਂਕਿ ਪਹਿਲਾਂ ਐਵੇਂ ਦੇ ਕੱਪ ਹੀ ਆਉਂਦੇ ਸੀ ਨਾ, ਨੀਚੇ ਪਲੇਟ ਜਿਹੀ ਲੱਗੀ ਹੁੰਦੀ ਸੀ ਉਸ ਤਰੀਕੇ ਨਾਲ, ਹਨਾ। ਵਿੱਚ ਜਿਵੇਂ ਬਾਰਡਰ ਬਣਿਆ ਹੁੰਦਾ ਕੱਪਾਂ ਦਾ, ਤੇ ਕਿੰਨਾ ਸੋਹਣੇ ਨੇ। ਆਹ ਨਾਲ ਕੇਟਲੀ ਬਣਾਈ ਹੋਈ ਹੈ, ਦੇਖਿਓ, ਕੇਟਲ ਦਾ ਢੱਕਣ, ਕੇਟਲ ਦੀ ਡੰਡੀ, ਕੇਟਲ ਦਾ ਮੂੰਹ, ਤੇ ਆਹ ਵਿੱਚ ਡਿਜ਼ਾਈਨ ਪਾਇਆ ਹੋਇਆ, ਨੀਚੇ ਉਹਦਾ ਸਟੈਂਡ, ਹਨਾ। ਤਾਂ ਇਹ ਹੈਗੀ ਹੈ ਜੀ ਟੀ ਸੈੱਟ ਦੀ ਦਰੀ, ਤੇ ਸਾਰੀ ਦਰੀ ਤੇ ਇਸ ਤਰ੍ਹਾਂ ਦਾ ਇਹਦਾ ਬਾਰਡਰ ਹੈ, ਕਿਤੋਂ ਵੀ ਜਿਹੜਾ ਮਤਲਬ ਕਿ ਟੁੱਟਿਆ ਨਹੀਂ ਹੋਇਆ ਬਾਰਡਰ, ਹਨਾ। ਤੇ ਆਹ ਦੇਖੋ, ਜਿਹੜੇ ਮੈਂ ਬਾਰਡਰ ਦੀ ਗੱਲ ਕਰਦੀ ਸੀ ਹਨਾ, ਮੰਮਾ ਦੀਆਂ ਦਰੀਆਂ ਦੇ ਵਿੱਚ ਵੀ ਉਹੀ ਬਾਰਡਰ ਹੈ ਸੇਮ ਮੰਮਾ ਦੀਆਂ। ਤੇ ਆਹ ਚੀਜ਼ ਤੋਂ ਪਤਾ ਲੱਗਦਾ ਵੀ ਇਹ ਦਰੀ ਹੈ ਜਿਹੜੀ ਪੁਰਾਣੀ ਦਰੀ ਆ। ਦੇਖੋ ਕਿਵੇਂ ਇਹਦੀਆਂ ਜਾਲੀਆਂ ਬੰਨੀਆਂ ਹੋਈਆਂ। ਪੁੱਤ, ਫੜੀ ਐਂ ਕਰਕੇ।
ਮੰਮਾ,
ਹਾਂਜੀ,
ਕਿਵੇਂ ਜਾਲੀਆਂ ਬੰਨੀਆਂ ਹੋਈਆਂ, ਕਿੰਨੀ ਮੁਸ਼ਕਿਲ ਨਾਲ ਬਣਾਈਆਂ ਮੰਮੀਆਂ ਨਾ।
ਹਨਾ, ਇਸ ਤਰੀਕੇ ਨਾਲ ਆ। ਤੇ ਇਹਦੀਆਂ ਜਿਹੜੀ ਮਤਲਬ ਕਿ ਆਹ ਗੱਲ ਕਰੀਏ ਆਪਾਂ, ਆ ਵੀ ਘਰ ਦਾ ਵੱਟਿਆ ਹੋਇਆ ਸੂਤ ਆ, ਜਿਹਦੇ ਨਾਲ ਦਰੀ ਤਣਦੇ ਸੀ। ਇਹ ਵੀ ਸੂਤ ਘਰ ਦਾ।
ਮੰਮਾ, ਆ ਤੁਮ ਪਾਉਣੇ ਆਉਂਦੇ ਆ।
ਕੀ? ਹਾਂਜੀ, ਮੈਂ ਗੱਲ ਕਰ ਰਹੀ ਸੀ, ਉਹ ਨਾ ਬਾਹਰ ਕੋਈ ਆ ਗਿਆ ਸੀ। ਆਹ ਚੀਜ਼ ਨਾ ਜਿਹੜੀ ਆਪਾਂ ਰੀਲਾਂ ਹੁਣ ਤਾਂ ਬਾਜ਼ਾਰ ਚੋਂ ਮਿਲ ਜਾਂਦੀਆਂ ਨੇ, ਇਹ ਜਮਾ ਬਰੀਕ ਸੂਤ ਕੱਟ ਬੱਤ ਬੋਲਿਆ ਵੀ ਨਹੀਂ ਜਾ ਰਿਹਾ, ਬੱਟ ਨਹੀਂ, ਕੱਤ ਕੇ ਬਰੀਕ ਤੋਂ ਬਰੀਕ ਸੂਤ ਕੱਟ ਕੱਤ ਕੇ ਤੇ ਉਹਨੂੰ ਦੁਬਾਰੇ ਵੱਟ ਦੇ ਕੇ ਇਸ ਤਰੀਕੇ ਨਾਲ ਜਿਹੜੀ ਘਰੇ ਜਾਂ ਆਹ ਬਣਾਈ ਜਾਂਦੀ ਸੀ ਰੀਲ, ਫਿਰ ਉਹਦਾ ਤਾਣਾ ਤਣ ਕੇ ਫਿਰ ਦਰੀਆਂ ਬੁਣੀਆਂ ਜਾਂਦੀਆਂ ਸੀ।
ਬਟ
ਬਹੁਤ ਸੂਤੀ ਤੇ ਮੋਟਾ ਮੋਟਾ ਧਾਗਾ, ਹਨਾ। ਹੁਣ ਤਾਂ ਜਿਵੇਂ ਰੀਲਾਂ ਨੂੰ ਦੂਰਾ ਤੀਰਾ ਕਰ ਲਈਏ, ਉਹੋ ਜਿਹਾ ਧਾਗਾ ਆਉਂਦਾ ਦਰੀਆਂ ਦਾ। ਤੇ ਦਰੀ ਵੀ ਐਂ ਪਈ ਆ ਪੂਰੀ,
ਕਈ ਦੀ ਕਈ ਜੀ।
ਬਹੁਤ ਜ਼ਿਆਦਾ ਸੋਹਣੀ ਦਰੀ ਆ, ਤੇ ਰੰਗ ਇਹਦੇ ਉਦੋਂ ਵੀ ਜ਼ਿਆਦਾ ਸੋਹਣੇ ਨੇ।
ਬਿਊਟੀਫੁਲ।
ਅਮਰੀਨ ਮੈਨੂੰ ਪੁੱਛਦੀ ਸੀ, ਕਹਿੰਦੀ ਮੰਮਾ ਤੁਸੀਂ ਆਹ ਕਰ ਲਓਗੇ? ਹੁਣ ਪੁੱਤ ਇੰਨਾ ਕਿਸੇ 'ਚ ਹਿੰਮਤ ਨਹੀਂ ਵੀ ਅਗਲਾ ਇੰਨਾ ਮੱਥਾ ਮਾਰ ਲੂ। ਰੀਲ ਦਾ ਧਾਗਾ ਲੈ ਕੇ ਵੱਟ ਦੇ ਦੇ ਕੇ, ਹਨਾ, ਗੁੱਠੀਆਂ ਹੋਈਆਂ ਜਾਲੀਆਂ ਨੇ।
ਮੰਮਾ, ਇੱਕ ਚੀਜ਼ ਹੈ ਇਹਨੂੰ।
ਦੱਸੋ।
ਇਹ ਚੀਜ਼ ਆ ਓਲਡ is gold, ਇਹਨੂੰ ਕਹਿੰਦੇ ਆ ਓਲਡ is gold. ਆ ਚਲੋ ਜੀ, ਅੱਜ ਦੇ ਬਲੌਗ ਦਾ ਮੈਂ ਕਰਦੀ ਹਾਂ ਐਂਡ। ਮਿਲਦੇ ਹਾਂ ਕੱਲ ਨੂੰ ਇੱਕ ਨਵੇਂ ਬਲੌਗ ਦੇ ਨਾਲ। ਨਾਲ ਹੀ ਰਿਕੁਐਸਟ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਇਸ ਤਰ੍ਹਾਂ ਦੀਆਂ ਸੱਭਿਆਚਾਰਕ ਚੀਜ਼ਾਂ ਦੇਖਣ ਦੇ ਲਈ ਸਾਡੇ ਪੇਜ ਨੂੰ ਸਬਸਕ੍ਰਾਈਬ ਕਰ ਲਓ, ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰ ਲਓ। ਜਿਹਨੇ ਕਿਸੇ ਨੇ ਸੋਹਣੇ ਸੋਹਣੇ ਸੂਟ ਬਣਵਾਉਣੇ ਆ, ਉਹ ਵੀ ਸਾਨੂੰ ਆਰਡਰ ਕਰ ਸਕਦਾ ਜੀ। ਸੋ ਜਿਹੜੇ ਜਿਹੜੇ ਆਪਾਂ ਸੂਟ ਰੈਡੀ ਕਰਦੇ ਆ, ਉਹਨਾਂ ਦੀ ਮੈਂ shorts ਬਣਾਉਂਦੀ ਰਹਿਣੀ ਆ, ਤੇ ਪਲੀਜ਼ ਜ਼ਰੂਰ ਦੇਖਿਆ ਕਰੋ। ਸਾਨੂੰ ਤੁਹਾਡੇ ਸਾਥ ਦੀ ਲੋੜ ਹੈ। ਜੇਕਰ ਤੁਹਾਡਾ ਸਾਥ ਹੈ ਤਾਂ ਹੀ ਅਸੀਂ ਕੰਮ ਕਰਾਂਗੇ ਜੀ। ਤੁਹਾਡੇ ਸਾਥ ਬਿਨਾਂ ਤਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ। ਸੋ ਅੱਜ ਦੇ vlog ਦਾ ਆਪਾਂ ਐਂਡ ਕਰਦੇ ਹਾਂ। ਮਿਲਦੇ ਹਾਂ ਕੱਲ ਨੂੰ ਇੱਕ ਨਵੇਂ vlog ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਹਿਰੀਨ ਨੇ ਤਾਂ ਮੇਰੀ ਦਰੀ ਦੀ ਜੱਖਣਾ ਵੱਢਤੀ ਤਹਿ ਮਾਰ ਕੇ, ਦੇਖਿਓ ਤਹਿ ਮਾਰਦੀ, ਦੇਖੋ ਰਕਾਨ ਵੱਡੀ।
ਸਾਰੀ ਗੱਲ ਤੋਂ।
ਚਲੋ ਠੀਕ ਹੈ ਜੀ, ਓਕੇ, ਮਿਲਦੇ ਹਾਂ ਕੱਲ ਨੂੰ ਇੱਕ ਨਵੇਂ vlog ਦੇ ਨਾਲ।